ਅੱਜ Hoshiarpur ਚੰਡੀਗੜ੍ਹ ਮਾਰਗ ਤੇ ਸਥਿਤ ਇੱਕ ਨਿੱਜੀ ਕਾਲਜ 'ਚ Hoshiarpur ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੌਮੀ ਸੜਕ ਸੁਰੱਖਿਆ ਮਹੀਨੇ ਤਹਿਤ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ।
From uh, category third to fifth class goes to Janvi. Janvi, please come on the stage. Please come on the stage and receive your appreciation prize.
ਭਾਈ, ਹੱਥ ਨਾ ਅੱਗੇ ਕਰੋ ਯਾਰ।
Uh, और इन्होंने जो पोस्टर्स बनाए हैं, हमने पीछे वॉल पे डिस्प्ले किए हैं इन बच्चों ने। बहुत ही अच्छे एफर्ट्स हैं। It was very interesting activity और इनके लिए प्लीज तालियां जरूर बजाइए इन बच्चों को अप्रिशिएट करने के लिए। From third to fifth category, Sakhi Preet.
Sir, ਦੇਖਿਓ ਜੀ।
Position in poster making competition. This was the category from third to fifth class.
And all the dear students, a very good afternoon to you. Firstly, I extend my heartfelt thanks to all of you for participating in this initiative of Road Safety Month. I think uh, especially S S P ਸਾਹਿਬ ਦੀ ਸਪੀਚ ਤੋਂ ਬਾਅਦ ਐਂਡ ਜੋ ਹੁਣੇ ਅਸੀਂ ਰੋਲ ਪਲੇ ਦੇਖਿਆ, ਅਹ, ਬਹੁਤ ਕੁਝ ਹੈ ਨਹੀਂ ਜੋ ਮੈਂ ਹੁਣ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਤੁਸੀਂ ਆਪ ਮੈਨੂੰ ਲੱਗਦਾ ਹੈ ਕਿ ਅਵੇਅਰ ਹੋ ਇਸ ਬਾਰੇ ਕਿ ਅਸੀਂ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹਾਂ, ਅਸੀਂ ਅੱਜ ਇੱਥੇ ਕਿਉਂ ਸਾਰੇ ਇਕੱਠੇ ਹੋਏ ਹਾਂ। ਦੋ ਚਾਰ ਛੋਟੀ ਛੋਟੀ ਗੱਲਾਂ ਜੋ ਮੈਂ ਕਹਿਣਾ ਚਾਹਾਂਗੀ, ਜੋ ਮੇਰੇ ਮਨ 'ਚ ਹੈ, ਮੈਂ ਸ਼ੇਅਰ ਕਰਨਾ ਚਾਹੁੰਦੀ ਹਾਂ। ਅੱਜ ਦੀ ਇਸ ਅਵੇਅਰਨੈਸ ਵਾਲੀ ਜ਼ਿੰਦਗੀ ਦੇ ਵਿੱਚ, ਜਿੱਥੇ ਸਾਰਿਆਂ ਨੂੰ ਹੀ ਸੋਸ਼ਲ ਮੀਡੀਆ ਦੀ ਬਹੁਤ ਜ਼ਿਆਦਾ ਅਵੇਅਰਨੈਸ ਹੈ, ਜਿੱਥੇ ਸਾਰਿਆਂ ਨੂੰ ਹੀ ਆਪਣੇ ਰਾਈਟਸ ਬਾਰੇ ਬਹੁਤ ਜ਼ਿਆਦਾ ਅਵੇਅਰਨੈਸ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਅੱਗੇ ਕੀ ਕਰਨਾ ਹੈ, ਕੀ ਚੱਲ ਰਿਹਾ ਹੈ, ਉਸ ਦੇ ਵਿੱਚ ਇਹ ਵਾਲੀ ਅਵੇਅਰਨੈਸ ਜੋ ਅਸੀਂ ਸ਼ੇਅਰ ਕਰ ਰਹੇ ਹਾਂ, ਰੋਡ ਸੇਫਟੀ ਅਵੇਅਰਨੈਸ, ਇਹ ਉਹ ਵਾਲੀ ਅਵੇਅਰਨੈਸ ਹੈ ਜੋ ਤੁਹਾਡੀ ਜਾਂ ਕਿਸੇ ਔਰ ਦੀ ਜਾਨ ਬਚਾ ਸਕਦੀ ਹੈ, ਜ਼ਿੰਦਗੀ ਬਚਾ ਸਕਦੀ ਹੈ। ਇਸ ਤੋਂ ਜ਼ਿਆਦਾ ਵੱਧ ਕੇ ਮੈਨੂੰ ਨਹੀਂ ਲੱਗਦਾ ਕਿ ਕੁਝ ਹੋ ਸਕਦਾ ਹੈ। ਤੁਸੀਂ ਸਾਰੇ ਹੀ ਕਿਸੇ ਨਾ ਕਿਸੇ ਨੂੰ ਜਾਣਦੇ ਹੋਵੋਗੇ, ਤੁਹਾਡੇ ਕੋਈ ਨੀਅਰ ਐਂਡ ਡੀਅਰ ਵਨਸ ਜਾਂ ਫਿਰ ਕੋਈ ਦੂਰ ਦੇ ਰਿਸ਼ਤੇਦਾਰ ਜਿਨ੍ਹਾਂ ਦਾ ਰੋਡ ਹੈ, ਤੇ it's very good, ਤੁਸੀਂ ਬਹੁਤ ਲੱਕੀ ਹੋ। ਪਰ ਇਸ ਤੋਂ ਬਚਣ ਦਾ ਹੁਣ ਤਰੀਕਾ ਇਹੀ ਹੈ ਕਿ ਅਸੀਂ ਸਾਰੇ ਰੋਡ ਸੇਫਟੀ ਦੇ ਰੂਲਸ ਨੂੰ ਸਭ ਤੋਂ ਪਹਿਲਾਂ ਆਪ ਅਵੇਅਰ ਰਹੀਏ ਤੇ ਬਾਅਦ ਚ ਅਸੀਂ ਸਾਰਿਆਂ ਨੂੰ ਇਸ ਬਾਰੇ ਅਵੇਅਰ ਕਰਾਈਏ।
ਬਹੁਤ ਸਤਿਕਾਰਯੋਗ ਮੈਡਮ DC Hoshiarpur, ਆਰਟੀਏ ਸਾਹਿਬ, ਸਿੱਧੂ ਸਾਹਿਬ, ਕਰਨਲ ਸਾਹਿਬ, ਸਾਡੇ ਐਸਪੀ ਸਾਹਿਬ ਤੇ ਵੋਲੰਟੀਅਰਸ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ, ਤੇ ਅੱਜ ਦੇ ਸੈਮੀਨਾਰ ਦੇ, ਰੋਡ ਸੇਫਟੀ ਸੈਮੀਨਾਰ ਦੇ ਸਾਰੇ ਪਾਰਟਿਸਪੈਂਟਸ, ਮੈਂ ਬਸ ਆਹ ਦੱਸਣਾ ਚਾਹੂੰਗਾ ਕਿ ਰੋਡ ਸੇਫਟੀ ਆਪਣੇ ਡੇ ਟੂ ਡੇ ਬੇਸਿਸ ਤੇ ਪ੍ਰਾਇਓਰਿਟੀ ਤੇ ਹੋਣਾ ਚਾਹੀਦਾ, ਕਿਉਂਕਿ ਸਵੇਰ ਉੱਠਣ ਤੋਂ ਬਾਅਦ ਤੇ ਸ਼ਾਮ ਨੂੰ ਵਾਪਸ ਘਰ ਤੱਕ ਪਹੁੰਚਣ ਤੱਕ ਦਾ ਜਿਹੜਾ ਸਮਾਂ ਹੈਗਾ, ਉਹ ਜਾਂ ਤਾਂ ਆਪਾਂ ਆਪਣੇ ਆਫਿਸ ਵਿੱਚ ਬਿਤਾਉਂਦੇ ਹੈਗੇ ਜਾਂ ਤਾਂ ਆਪਾਂ ਰੋਡ ਤੇ ਬਿਤਾਉਂਦੇ ਹੈਗੇ ਮੂਵ ਕਰਦੇ ਹੋਏ, ਜਿਹਦਾ ਮਤਲਬ ਕਿ ਦਿਨ ਦਾ ਜਿਹੜਾ ਵਰਕਿੰਗ ਟਾਈਮ ਹੈਗਾ, ਉਹਦੇ ਵਿੱਚੋਂ I feel ਕਿ ਵੀਹ ਪਰਸੈਂਟ ਤੋਂ ਲੈ ਕੇ ਤੀਹ ਪਰਸੈਂਟ ਤੱਕ ਦਾ ਟਾਈਮ ਜਿਹੜਾ ਹੈਗਾ, ਜਿਹੜਾ ਵਰਕਿੰਗ ਆਪਣਾ ਹੈਗਾ, ਉਹ ਰੋਡਸ ਤੇ ਬੀਤਦਾ ਹੈ। ਤੇ ਆਪਾਂ ਘਰ ਸੇਫ ਰੱਖਦੇ ਹੈਗੇ, ਆਫਿਸ ਸੇਫ ਰੱਖਦੇ ਹੈਗੇ, ਤੇ ਰੋਡ ਸੇਫ ਹੋਣੀ ਚਾਹੀਦੀ। ਤੇ ਰੋਡ ਸੇਫ ਇੱਕ ਬੰਦਾ ਨਹੀਂ ਰੱਖ ਸਕਦਾ ਹੈਗਾ। ਰੋਡ ਸੇਫਟੀ ਜਿਹੜੀ ਹੈਗੀ, ਰੋਡ ਕੰਸਟਰਕਸ਼ਨ ਤੋਂ ਲੈ ਕੇ ਇੰਜੀਨੀਅਰਿੰਗ ਤੋਂ ਲੈ ਕੇ ਉੱਤੇ ਜਿਹੜੇ ਲੋਕ ਉਹਨੂੰ ਅਵੇਲ ਕਰ ਕਰ ਰਹੇ ਹੈਗੇ, ਉਹਨਾਂ ਸਾਰਿਆਂ ਦੇ ਇਨਵੋਲਵਮੈਂਟ ਨਾਲ ਹੁੰਦੀ ਹੈ।
ਚੌਦਾਂ ਫਰਵਰੀ ਤੱਕ ਚੱਲਣ ਵਾਲੇ ਰੋਡ ਸੇਫਟੀ ਵੀਕ ਨੂੰ ਅੱਜ ਸਰ ਕੀ ਉਹਦੇ ਵਿੱਚ ਨਵਾਂ?
ਜੀ, ਜ਼ਿਲ੍ਹਾ ਪ੍ਰਸ਼ਾਸਨ Hoshiarpur, ਜ਼ਿਲ੍ਹਾ ਪੁਲਿਸ Hoshiarpur, ਆਰਟੀਏ Hoshiarpur ਵੱਲੋਂ ਤੇ ਰਿਆਤ ਬਾਹਰਾ ਕਾਲਜ ਵੱਲੋਂ ਮਿਲ ਕੇ ਜਿਹੜਾ ਹੈਗਾ ਇੱਕ ਅਵੇਅਰਨੈਸ ਰੋਡ ਸੇਫਟੀ ਵਾਸਤੇ ਚਲਾਇਆ ਜਾ ਰਿਹਾ ਹੈਗਾ, ਜਿਹਦੇ ਸੰਬੰਧ ਵਿੱਚ ਇੱਕ ਵੀਕ ਡੈਡੀਕੇਟਡਲੀ ਰਿਆਤ ਬਾਹਰਾ ਕਾਲਜ ਦੇ ਸਟੂਡੈਂਟਸ ਵੱਲੋਂ ਮਨਾਇਆ ਜਾ ਰਿਹਾ ਸੀਗਾ, ਜਿਹਦੇ ਅੱਜ ਸਮਾਪਤੀ ਦੇ ਇੱਥੇ ਅਸੀਂ ਆਏ ਹੈਗੇ ਰਿਆਤ ਬਾਹਰਾ ਕਾਲਜ 'ਚ। ਇਸ ਰੋਡ ਸੇਫਟੀ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈਗਾ ਕਿ ਆਪਣਾ ਅਟਮੋਸਟ ਇੰਪੋਰਟੈਂਸ ਦਾ ਵਿਸ਼ਾ ਹੈਗਾ, ਤੇ ਇਸੀ ਨੂੰ ਧਿਆਨ 'ਚ ਰੱਖਦੇ ਹੋਏ ਮਾਨਯੋਗ ਸੀਐਮ ਸਾਹਿਬ ਨੇ ਪੂਰੇ ਦੇਸ਼ 'ਚ ਪਹਿਲੀ ਵਾਰ ਜਿਹੜਾ ਹੈਗਾ ਇੱਕ ਡੈਡੀਕੇਟਿਡ ਫੋਰਸ, ਰੋਡ ਸੜਕ ਸੁਰੱਖਿਆ ਫੋਰਸ ਦੇ ਨਾਮ ਤੋਂ ਪੰਜਾਬ ਨੂੰ ਸਮਰਪਿਤ ਕੀਤੀ ਹੈਗੀ, ਜਿਹਦੇ ਵਿੱਚ ਛੇ ਗੱਡੀਆਂ ਆਪਣੇ Hoshiarpur ਜ਼ਿਲ੍ਹੇ ਨੂੰ ਵੀ ਮਿਲੀ ਹੈਗੀ, ਜਿਹੜੀ ਰਾਤ ਦਿਨ ਸਟੇਟ ਹਾਈਵੇਜ਼ ਤੇ ਨੈਸ਼ਨਲ ਹਾਈਵੇਜ਼ ਤੇ ਤੀਹ ਤੀਹ ਕਿਲੋਮੀਟਰ ਦੀ ਦੂਰੀ ਤੇ ਲੋਕਾਂ ਦੀ ਸੁਰੱਖਿਆ ਵਾਸਤੇ ਤੇ ਐਕਸੀਡੈਂਟ ਐਕਸੀਡੈਂਟ ਵਿੱਚ ਫਸਟ ਰੈਸਪੌਂਡਰ ਵਾਸਤੇ ਤੈਨਾਤ ਹੈਗੀਆਂ ਤੇ ਜਿਹੜੀ ਕੀਮਤੀ ਜਾਨਾਂ ਬਚਾ ਰਹੀਆਂ ਹੈਗੀਆਂ। ਇਸੇ ਸੰਬੰਧ ਵਿੱਚ ਜਿਹੜਾ ਹੈਗਾ ਰੋਡ ਸੇਫਟੀ ਫੰਡਾਂ ਦੀ ਵਰਤੋਂ ਕਰਦੇ ਹੋਏ DC Hoshiarpur ਸਾਹਿਬ ਨੇ ਆਰਟੀਏ Hoshiarpur ਦੇ ਰਾਹੀਂ Hoshiarpur ਪੁਲਿਸ ਨੂੰ, ਖਾਸ ਤੌਰ ਤੇ ਟ੍ਰੈਫਿਕ ਪੁਲਿਸ ਨੂੰ ਸੌ ਤੋਂ ਜ਼ਿਆਦਾ ਬੈਰੀਕੇਡ ਜਿਹੜੇ ਹੈਗੇ ਰੋਡ ਸੇਫਟੀ ਫੰਡ ਤੋਂ ਦਿੱਤੇ ਹੈਗੇ। ਉਸ ਤੋਂ ਇਲਾਵਾ ਟ੍ਰੈਫਿਕ ਇਕਵਿਪਮੈਂਟਸ, ਕੁਝ batons, wheel locks, traffic reflective jackets, ਉਹ ਸਾਰੀਆਂ ਚੀਜ਼ਾਂ ਵੀ ਜਿਹੜੀ ਹੈਗੀ ਅੱਜ ਦੇ ਦਿਨ ਟ੍ਰੈਫਿਕ ਪੁਲਿਸ ਨੂੰ ਦਿੱਤੀ ਜਾ ਰਹੀ ਹੈਗੀਆਂ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਕਿ ਜਿਹੜਾ ਵੀ ਰੋਡ ਸੇਫਟੀ ਵਾਸਤੇ ਇਕਵਿਪਮੈਂਟਸ ਦੀ ਲੋੜ ਹੈਗੀ ਸਾਨੂੰ, ਉਹ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਦੀ ਹੈਲਪ ਨਾਲ ਤੇ ਸਰਕਾਰ ਦੀ ਹੈਲਪ ਨਾਲ ਅਵੇਲੇਬਲ ਹੈਗਾ। ਸਾਡੀ ਕਮਿਟਮੈਂਟ ਹੈਗੀ ਕਿ ਅਸੀਂ ਮਿਨੀਮਾਈਜ਼ ਕਰ ਸਕੀਏ ਰੋਡ ਐਕਸੀਡੈਂਟਸ ਜਿਹੜੇ ਹੈਗੇ ਤੇ ਰੋਡ ਦੇ ਉੱਤੇ ਹੋਣ ਵਾਲੀ ਜਿਹੜੇ ਜਾਨੀ ਮਾਲੀ ਨੁਕਸਾਨ ਹੈਗਾ, ਉਹਨੂੰ ਮਿਨੀਮਮ ਘੱਟ ਕਰ ਸਕੀਏ ਤੇ ਅਸੀਂ ਕੀਮਤੀ ਜਾਨਾਂ ਬਚਾ ਸਕੀਏ। ਐਟ the same time ਜਿਹੜਾ ਹੈਗਾ ਸਾਰਿਆਂ ਦੇ ਰਾਹੀਂ ਅਵੇਅਰਨੈਸ ਬੜੀ ਜ਼ਰੂਰੀ ਹੈਗੀ, ਸੈਲਫ ਅਵੇਅਰਨੈਸ ਬਹੁਤ ਜ਼ਰੂਰੀ ਹੈਗੀ, ਜਿਹਦੇ ਕਰਕੇ ਖੁਦ ਦੀ ਜਾਨ ਵੀ ਤੇ ਦੂਜੇ ਦੀ ਜਾਨ ਵੀ ਜਿਹੜੀ ਹੈਗੀ ਰੋਡ ਤੇ ਚੱਲਦੇ ਹੋਏ ਬਚਾਈ ਜਾ ਸਕਦੀ ਹੈ।
ਸਰ, ਇਹ ਦੇਖਿਆ ਗਿਆ ਵੀ ਜਿੱਥੇ ਵਾਰ-ਵਾਰ ਰੋਡ ਸੇਫਟੀ ਰੂਲਸ ਨੂੰ ਅਪਣਾਉਣ ਦੀ ਗੱਲ ਕੀਤੀ ਜਾਂਦੀ ਹੈ, ਉੱਥੇ ਜੇ Hoshiarpur ਗੱਲ Hoshiarpur ਦੀ ਗੱਲ ਕੀਤੀ ਜਾਵੇ ਤਾਂ ਸ਼ਾਇਦ ਇੱਕ ਚੌਂਕ ਹੀ ਅਜਿਹਾ ਹੈ ਜਿਹਦੇ ਵਿੱਚ ਲਾਈਟਸ ਚੱਲਦੀਆਂ ਔਰ ਉਹਨਾਂ ਦੀ ਪਾਲਣਾ ਕੀਤੀ ਥੋੜ੍ਹੀ ਬਹੁਤੀ ਜਾਂਦੀ ਹੈ। ਬਾਕੀ ਚੌਂਕ ਦੇ ਵਿੱਚ ਤਾਂ ਸ਼ਾਇਦ ਲਾਈਟਸ ਦੇ ਹਾਲ ਆ ਵੀ ਉਹ ਖਤਮ ਹੀ ਹੋ ਚੁੱਕੀਆਂ।
ਨਾ, ਇੱਦਾਂ ਨਹੀਂ ਹੈਗਾ। ਜਿੱਥੇ ਲਾਈਟਸ ਆਪਣੇ ਕਾਫੀ ਸਾਰੇ ਚੌਕਸ ਤੇ ਆਲਰੇਡੀ ਐਕਟਿਵ ਹੈਗੀ, ਜਿਵੇਂ ਕਿ ਤੁਸੀਂ ਸਰਵੇ ਆਪਾਂ ਵਾਪਸ ਕਰਵਾ ਲੈਣਾ, ਬਟ ਕਾਫੀ ਸਾਰੇ ਚੌਕਸ ਤੇ ਮੈਂ ਵੀ ਰੂਟੀਨ 'ਚ ਦੇਖਦਾ ਹੈਗਾ ਲਾਈਟਸ ਐਕਟਿਵ ਹੈਗੀਆਂ, ਤੇ ਜਿੱਥੇ ਕੋਈ ਲਾਈਟਸ ਡੈਮੇਜ ਹੈਗੀਆਂ ਜਾਂ ਡਿਫੰਕਟ ਹੈਗੀਆਂ, ਉਹਨਾਂ ਨੂੰ ਰਿਪੇਅਰ ਦਾ ਜਿਹੜਾ ਪ੍ਰੋਸੈਸ ਉਹ ਕਾਰਪੋਰੇਸ਼ਨ ਦੇ ਰਾਹੀਂ ਚੱਲ ਰਿਹਾ ਹੈਗਾ। ਰੀਸੈਂਟਲੀ ਵੀ ਜਿਹੜੀ ਹੈਗੀ ਦਸੂਆ ਤੇ ਮੁਕੇਰੀਆਂ ਦੇ ਉੱਥੇ ਵੀ ਲਾਈਟਾਂ ਇੰਸਟਾਲ ਕੀਤੀ ਗਈਆਂ ਹੈਗੀਆਂ ਲੋਕਲ ਕਾਰਪੋਰੇਸ਼ਨ ਵੱਲੋਂ, ਮਿਊਨਿਸਪਲ ਕਮੇਟੀ ਵੱਲੋਂ। ਤੇ ਟ੍ਰੈਫਿਕ ਸੇਫਟੀ ਵਾਸਤੇ ਅਸੀਂ ਕਮਿਟਡ ਹੈਗੇ। ਜੋ ਵੀ ਚੀਜ਼ਾਂ, ਜੋ ਵੀ ਮੁਸ਼ਕਿਲਾਂ ਪੇਸ਼ ਆਉਂਦੀਆਂ ਹੈਗੀਆਂ, ਉਹਨਾਂ ਨੂੰ ਇਮੀਡੀਏਟਲੀ ਰਿਜ਼ੋਲਵ ਆਊਟ ਕਰਨ ਵਾਸਤੇ ਅਸੀਂ ਕਾਰਗੁਜ਼ਾਰੀ ਕਰਦੇ ਹਾਂ। Thank you.
Road safety.
ਅ, ਪਿਛਲੇ ਇੱਕ ਮਹੀਨੇ ਤੋਂ ਰੋਡ ਸੇਫਟੀ ਮੰਥ ਮਨਾਇਆ ਜਾ ਰਿਹਾ ਹੈ। ਚੌਦਾਂ ਫਰਵਰੀ ਤੱਕ ਇਹ ਰੋਡ ਸੇਫਟੀ ਮੰਥ ਮਨਾਇਆ ਜਾਏਗਾ। ਇਸੇ ਦੇ ਤਹਿਤ ਅੱਜ ਤੇਰਾਂ ਫਰਵਰੀ ਨੂੰ ਇੱਕ ਵੱਡਾ ਪ੍ਰੋਗਰਾਮ ਰਾਇਤ ਬਾਹਰਾ ਗਰੁੱਪ ਆਫ ਇੰਸਟੀਚਿਊਟ ਦੇ ਵਿੱਚ ਕੀਤਾ ਗਿਆ ਹੈ। ਇਸ ਪ੍ਰੋਗਰਾਮ ਦੇ ਵਿੱਚ ਅ, ਜਿੱਥੇ ਰਾਇਤ ਬਾਹਰਾ ਵੱਲੋਂ ਪਿਛਲੇ ਇੱਕ ਹਫ਼ਤੇ ਤੋਂ ਰੋਡ ਸੇਫਟੀ ਨੂੰ ਲੈ ਕੇ ਵੱਖ-ਵੱਖ ਇਨੀਸ਼ੀਏਟਿਵਸ ਲਏ ਜਾ ਰਹੇ ਸੀ, ਇਸ ਦੇ ਬਾਰੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕੀਤਾ ਗਿਆ ਹੈ। ਨਾਲ ਹੀ ਇਹਨਾਂ ਵੱਲੋਂ ਇੱਕ ਬਹੁਤ ਅੱਛਾ ਰੋਲ ਪਲੇ ਵੀ ਕਰਕੇ ਦਿਖਾਇਆ ਗਿਆ ਹੈ, ਜਿਸ ਦੇ ਵਿੱਚ ਅਵੇਅਰਨੈਸ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਸਾਰੇ ਲਈ ਟ੍ਰੈਫਿਕ ਰੂਲਸ ਫੋਲੋ ਕਰਨਾ ਬਹੁਤ ਜ਼ਰੂਰੀ ਹੈ ਤੇ ਕਿਸ ਤਰ੍ਹਾਂ ਮੌਕੇ ਤੇ ਜੇਕਰ ਕੋਈ ਐਕਸੀਡੈਂਟ ਹੋ ਜਾਂਦਾ ਹੈ ਤਾਂ ਉਸ ਦੇ ਬਾਰੇ ਸੈਂਸਿਟਿਵ ਹੋਣਾ ਬਹੁਤ ਜ਼ਰੂਰੀ ਹੈ ਤੇ ਅ, ਜੋ ਵੀ ਵਿਕਟਿਮ ਹੈ ਉਸ ਨੂੰ ਫਸਟ ਏਡ ਦੇਣਾ ਕਿੰਨਾ ਜ਼ਿਆਦਾ ਜ਼ਰੂਰੀ ਹੈ। ਮੈਂ ਸਾਰੇ ਹੀ Hoshiarpur ਦੇ ਵਸਨੀਕਾਂ ਨੂੰ ਇਹ ਅਪੀਲ ਕਰਾਂਗੀ ਕਿ ਤੁਸੀਂ ਸਾਰੇ ਇਸ ਰੋਡ ਸੇਫਟੀ ਮੰਥ ਦੇ ਤਹਿ ਅ, ਦੇ ਅ, ਰਾਹੀਂ ਜੋ ਵੀ ਮੈਸੇਜ ਦਿੱਤਾ ਗਿਆ ਹੈ, ਪਲੀਜ਼ ਉਸ ਨੂੰ ਜ਼ਰੂਰ ਫੋਲੋ ਕਰੋ। ਸਾਡੇ ਸਾਰੇ ਦੀ ਹੀ ਜ਼ਿੰਦਗੀ ਦੇ ਲਈ ਰੋਡ ਸੇਫਟੀ ਰੂਲਸ ਫੋਲੋ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੋ ਜਿਸ ਤਰ੍ਹਾਂ ਅਕਸਰ ਹੀ ਕਿਹਾ ਜਾਂਦਾ ਹੈ, ਬੈਟਰ ਲੇਟ then never. ਜੇਕਰ ਅਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣ, ਅਸੀਂ ਆਪਣੀ ਤੇ ਆਪਣੀ ਜਾਣ ਪਛਾਣ ਵਾਲਿਆਂ ਦੀ ਤੇ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ, ਜੋ ਕਿ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਸ ਦੇ ਨਾਲ ਨਾਲ ਅੱਜ ਰੋਡ ਸੇਫਟੀ ਮੁਹਿੰਮ ਦੇ ਤਹਿਤ ਹੀ district red road safety council ਵੱਲੋਂ ਅ, ਜ਼ਿਲ੍ਹਾ ਪੁਲਿਸ ਨੂੰ ਕੁਝ ਸਮਾਨ ਖਰੀਦ ਕੇ ਦਿੱਤਾ ਗਿਆ ਹੈ, ਜਿਸ ਦੇ ਵਿੱਚ ਬੈਰੀਕੇਡਸ, ਇਹਨਾਂ ਦੇ ਲਈ jacket, reflective jackets, torch light ਆਦਿ ਸਮਾਨ ਦਿੱਤਾ ਗਿਆ ਹੈ। ਇਹ ਅ, ਸਾਨੂੰ ਪੂਰੀ ਉਮੀਦ ਹੈ ਕਿ ਇਸ ਸਮਾਨ ਦੇ ਰਾਹੀਂ ਜਿੱਥੇ ਸਾਡੀ ਜ਼ਿਲ੍ਹਾ ਦੀ ਜੋ ਟ੍ਰੈਫਿਕ ਪੁਲਿਸ ਹੈ ਤੇ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਨੂੰ ਵੀ ਇੱਕ ਬਲ ਮਿਲੇਗਾ ਕਿ ਉਹ ਟ੍ਰੈਫਿਕ ਦੇ ਨਿਯਮਾਂ ਦਾ ਅ, ਪਾਲਣ ਠੀਕ ਤਰ੍ਹਾਂ ਕਰਾ ਸਕਣ।
Okay sir.